ਡੀਜੇ ਤੇ ਚੱਲ ਰਹੇ ਭਜਨਾਂ ਤੇ ਨੱਚਦੇ ਝੂਮਦੇ ਜਾ ਰਹੇ ਸੀ ਕਾਵੜੀਏ ਕਿ ਦਰਦਨਾਕ ਹਾਦਸਾ ਵਾਪਰ ਗਿਆ। ਦੱਸਦੇ ਕਿ ਡੀਜੇ ਦੀ ਟਰਾਲੀ ਹਾਈ ਵੋਲਟੇਜ ਤਾਰਾਂ ਦੇ ਹੇਠ ਆ ਗਈ, ਜਿਸ ਕਾਰਨ ਟਰਾਲੀ ਨੂੰ ਅੱਗ ਲੱਗ ਗਈ ਤੇ ਨੌ ਕਾਵੜੀਆਂ ਦੀ ਕਰੰਟ ਲੱਗਣ ਕਾਰਨ ਮੌਤ ਹੋ ਗਈ। ਤਾਂ ਇਹ ਕਾਵੜੀ ਅੱਗ ਲੱਗਣ ਦੇ ਕਾਰਨ ਜਿਹੜੇ ਕਿ ਜਿਉਂਦਾ ਸੜ ਜਾਂਦੇ ਨੇ। ਤਾਂ ਟਰਾਲੀ ਦੇ ਵਿੱਚ ਸਵਾਰ ਸੀ ਨੌ ਕਾਵੜੀਏ, ਤਾਂ ਜਿਵੇਂ ਹੀ ਹਾਈ ਵੋਲਟੇਜ ਤਾਰਾਂ ਹੇਠ ਡੀਜੇ ਦੀ ਟਰਾਲੀ ਆ ਜਾਂਦੀ ਹੈ ਤਾਂ ਉਸ ਨੂੰ ਜਿਹੜਾ ਕਿ ਕਾਵੜੀਆਂ ਨੂੰ ਕਰੰਟ ਲੱਗ ਜਾਂਦਾ ਹੈ। ਤਾਂ ਇਹ ਬਿਹਾਰ ਦੇ ਵੈਸ਼ਾਲੀ ਜ਼ਿਲ੍ਹੇ ਦੇ ਵਿੱਚ ਘਟਨਾ ਵਾਪਰੀ ਹੈ, ਜਿੱਥੇ ਡੀਜੇ ਟਰਾਲੀ ਵਿੱਚ ਸਵਾਰ ਨੌ ਕਾਵੜੀਆਂ ਦੀ ਕਰੰਟ ਲੱਗਣ ਕਾਰਨ ਦਰਦਨਾਕ ਮੌਤ ਹੋ ਗਈ ਤੇ ਮਰਨ ਵਾਲੇ ਸਾਰੇ ਨੌਜਵਾਨ ਛੋਟੀ ਉਮਰ ਦੇ ਦੱਸੇ ਜਾ ਰਹੇ ਨੇ, ਜੋ ਕਿ ਡੀਜੇ ਟਰਾਲੀ ਤੇ ਸਵਾਰ ਹੋ ਕੇ ਪਹਿਲਜਾ ਘਾਟ ਨੂੰ ਜਾ ਰਹੇ ਸੀ, ਜਿੱਥੋਂ ਆਪਣੇ ਪਿੰਡ ਦੇ ਮੰਦਿਰ ਦੇ ਵਿੱਚ ਜਲ ਇਕੱਠਾ ਕਰਕੇ ਜਲ ਅਭਿਸ਼ੇਕ ਕਰਨ ਦੇ ਜਾ ਰਹੇ ਸਨ। ਪਰ ਇਸ ਤੋਂ ਪਹਿਲਾਂ ਜਿਵੇਂ ਹੀ ਡੀਜੇ ਟਰਾਲੀ ਪਿੰਡ ਸੁਲਤਾਨਪੁਰ ਤੋਂ ਬਾਹਰ ਨਿਕਲੀ ਤਾਂ ਡੀਜੇ ਟਰਾਲੀ ਦਾ ਹਾਰਨ ਉੱਪਰੋਂ ਲੰਘ ਰਹੀ ਹਾਈ ਵੋਲਟੇਜ ਤਾਰਾਂ ਦੇ ਨਾਲ ਟਕਰਾ ਗਿਆ, ਜਿਸ ਤੋਂ ਬਾਅਦ ਟਰਾਲੀ ਦੇ ਵਿੱਚ ਬਿਜਲੀ ਦਾ ਕਰੰਟ ਉਤਰ ਆਇਆ ਤੇ ਟਰਾਲੀ ਨੂੰ ਅੱਗ ਲੱਗ ਗਈ। ਇਸ ਦੇ ਵਿੱਚ ਸਵਾਰ ਸਾਰੇ ਲੋਕ ਜਿਉਂਦਾ ਸੜ ਗਏ। ਤਾਂ ਘਟਨਾ ਤੋਂ ਬਾਅਦ ਮੌਕੇ ਤੇ ਹਫੜਾ ਦਫੜੀ ਮਚ ਗਈ। ਪਿੰਡ ਵਾਸੀਆਂ ਨੇ ਬਿਜਲੀ ਵਿਭਾਗ ਨੂੰ ਬੁਲਾਇਆ ਤੇ ਉਹਨਾਂ ਦੇ ਵੱਲੋਂ ਲਾਈਨ ਕੱਟੀ ਗਈ ਤਾਂ ਉਦੋਂ ਤੱਕ ਅੱਠ ਲੋਕਾਂ ਦੀ ਮੌਤ ਹੋ ਚੁੱਕੀ ਸੀ, ਜਦਕਿ ਇੱਕ ਨੌਜਵਾਨ ਦੀ ਜੇਰੇ ਇਲਾਜ ਮੌਤ ਹੋ ਗਈ ਹੈ।